ਸਾਰੇ ਵੀਰ ਭਰਾ ਨੂੰ ਸਤਿ ਸ੍ਰੀ ਅਕਾਲ। ਅੱਜ ਤੁਸੀਂ ਦੇਖ ਰਹੇ ਆ, ਇਸ ਪੌਦੇ ਨੂੰ ਕਹਿੰਦੇ ਆ ਹਲਦੂ ਤੇ ਪੱਤੇ। ਇਹ ਨੱਕ ਦੇ ਵਿੱਚ ਪਾਉਣ ਨਾਲ ਸਾਈਨਸ, ਰੇਸ਼ਾ, ਕਫ ਜਿਹੜਾ ਬਿਲਕੁਲ ਠੀਕ ਹੋ ਜਾਂਦਾ। ਇਹ ਪੌਦਾ ਇੱਥੇ ਪੰਜਾਬ ਦੇ ਵਿੱਚ ਤੇ ਨਹੀਂ ਕਿਤੇ ਮਿਲਦਾ। ਇਹ ਅਸੀਂ ਹਰਿਦੁਆਰ ਕੋਈ ਦੋਸਤ ਗਿਆ ਸੀ, ਉਹਦੇ ਕੋਲ ਇਹ ਮੰਗਵਾਏ ਆ। ਪਿੱਛੇ ਵੀ ਅਸੀਂ ਹਰਿਦੁਆਰ ਗਏ, ਉਰੋਂ ਪੱਤ ਝਾੜੀ ਤੇ ਉਰੋਂ ਪੱਤੇ ਨਹੀਂ ਮਿਲੇ ਸੀ। ਇਸ ਆਯੁਰਵੇਦ ਦੇ ਵਿੱਚ ਇਹਦਾ ਵਰਣਨ ਇਸ ਤਰ੍ਹਾਂ ਵਾ ਵੀ ਕਿਸੇ ਨੂੰ ਵੀ ਰੇਸ਼ਾ ਕਫ ਆ ਜਾਂ ਸਾਈਨਸ ਆ ਜਾਂ ਸਿਰ ਦਰਦ ਆ, ਮਾਈਗ੍ਰੇਨ ਆ, ਵੀ ਗਲੇ ਤੋਂ ਉੱਪਰ ਕੋਈ ਵੀ ਰੋਗ ਆ, ਕੰਨ ਦਾ, ਅੱਖ ਦਾ, ਸਿਰ ਦਾ, ਮਾਈਗ੍ਰੇਨ ਤੋਂ ਲੈ ਕੇ ਇਹ ਸਾਰਾ ਇਹਦੇ ਨਾਲ ਠੀਕ ਹੁੰਦਾ। ਇਸ ਕਰਕੇ ਇਹ ਪੱਤੇ ਨੂੰ ਜਿੱਦਾਂ ਤੁਸੀਂ ਜ਼ਿਆਦਾ ਚਿਰ ਤੇ ਰਹਿੰਦੇ ਨੇ ਪੱਤੇ, ਇਹਦੇ ਨੂੰ ਪੱਤੇ ਨੂੰ ਤੁਸੀਂ ਮਿਕਸੀ ਦੇ ਵਿੱਚ ਕਿਸ ਤਰ੍ਹਾਂ ਅਸੀਂ ਆ ਵੀ ਮਿਕਸੀ ਆ, ਇਹਦੇ ਵਿੱਚ ਪਾ ਕੇ ਚਾਰ ਕੁ ਪੱਤੇ ਇਹਦੇ ਵਿੱਚ ਪਾ ਕੇ ਥੋੜ੍ਹਾ ਜਿਹਾ ਪਾਣੀ ਪਾ ਕੇ ਗ੍ਰਾਈਂਡ ਕਰਕੇ ਛਾਣਨੀ ਦੇ ਨਾਲ ਇਹਨੂੰ ਛਾਣ ਲਿਆ। ਛਾਣਨ ਤੋਂ ਬਾਅਦ ਆਹ ਇਹਦਾ ਜੂਸ ਨਿਕਲਿਆ ਹੋਇਆ ਇਹਦੇ ਵਿੱਚੋਂ ਰਸ। ਇਹ ਨਾ ਇਹ ਹੁਣ ਅਸੀਂ ਰਸ ਨੂੰ ਜਿਹੜਾ ਇਹਦਾ ਇਹਦੇ ਵਿੱਚ ਡਰੋਪ ਦੇ ਵਿੱਚ ਪਾ ਕੇ ਅਤੇ ਨੱਕ ਦੇ ਵਿੱਚ ਕਿੱਦਾਂ ਚਾਰ ਚਾਰ ਬੂੰਦਾਂ ਜਾਂ ਤਿੰਨ ਤਿੰਨ ਬੂੰਦਾਂ ਪਾਵਾਂਗੇ ਦੋਵਾਂ ਨੱਕ ਦੇ ਵਿੱਚ। ਇਹ ਪਾਉਣ ਦੇ ਨਾਲ ਥੋੜ੍ਹਾ ਲੱਗਦਾ, ਅੱਖਾਂ 'ਚੋਂ ਪਾਣੀ ਬਹੁਤ ਨਿਕਲਦਾ ਇਹਦੇ ਨਾਲ, ਰੇਸ਼ਾ ਕਫ ਜਿਹੜਾ ਵਾ ਬਹੁਤ ਨਿਕਲਦਾ, ਪਰ ਇਹਦੇ ਨਾਲ ਸਿਰ ਦਰਦ ਇੱਕਦਮ ਠੀਕ ਹੋ ਜਾਂਦਾ, ਰੇਸ਼ਾ ਕਫ ਪੁਰਾਣੇ ਤੋਂ ਪੁਰਾਣਾ ਠੀਕ ਹੋ ਜਾਂਦਾ। ਵੀਡੀਓ ਬਣਾਉਣ ਦਾ ਮਤਲਬ ਇਸ ਕਰਕੇ ਵੀ ਤਾਂ ਵੀ ਅਸੀਂ ਕੋਈ ਇਸ ਦਾ ਕੋਈ ਪੈਸਾ ਨਹੀਂ ਚਾਰਜ ਕਰਦੇ, ਫਰੀ ਆਫ ਕੋਸਟ ਕੋਈ ਵੀ ਬੰਦਾ ਆਉਂਦਾ ਉਹਨੂੰ ਆਪਾਂ ਨੱਕ 'ਚ ਪਾ ਸਕਦੇ ਹਾਂ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਕਿਸੇ ਨੂੰ ਕੋਈ ਮਾਈਗ੍ਰੇਨ ਜਾਂ ਕੋਈ ਸਿਰ ਦਰਦ ਹੋਵੇ, ਉਹ ਸਾਡੇ ਕੋਲ ਇੱਕ ਦੋ ਦਿਨ ਦੇ ਵਿੱਚ ਪਹੁੰਚ ਕੇ ਤੇ ਇਹ ਚੀਜ਼ ਦਾ ਲਾਭ ਪ੍ਰਾਪਤ ਕਰ ਸਕੇ, ਕਿਉਂਕਿ ਪੱਤੇ ਜ਼ਿਆਦਾ ਦਿਨ ਰਹਿਣੇ ਨਹੀਂ ਆ, ਇਹ ਸੁੱਕ ਜਾਣੇ ਆ ਅਤੇ ਪੌਦਾ ਇਹਦਾ ਹਜੇ ਵੀ ਸਾਨੂੰ ਨਹੀਂ ਮਿਲਿਆ। ਅਗਾਂਹ ਬਾਰਿਸ਼ ਹੋਏਗੀ ਅਤੇ ਫਿਰ ਜਾ ਕੇ ਅਗਲੇ ਮਹੀਨੇ ਇਹਦਾ ਪੌਦਾ ਫਿਰ ਮਿਲੇਗਾ ਅਤੇ ਫਿਰ ਇੱਥੇ ਲਿਆ ਕੇ ਕਿਤੇ ਆਪਾਂ ਪਾਰਕ ਦੇ ਵਿੱਚ ਕਿਸੇ ਲਾਵਾਂਗੇ ਇਹਨੂੰ। ਹਲਦੂ ਦਾ ਪੱਤੇ ਆ, ਇਹ ਇੱਕ ਦੋ ਦਿਨ ਹੀ ਰਹਿਣੇ ਆ, ਵੱਧ ਤੋਂ ਵੱਧ ਖਰਾਬ ਨਹੀਂ। ਇਸ ਕਰਕੇ ਅਸੀਂ ਇਹਦਾ ਜੂਸ ਜਿੰਨਾ ਜ਼ਿਆਦਾ ਜੇ ਬਣਾ ਲਾਂਗੇ ਤਾਂ ਸਾਰਾ ਖਰਾਬ ਹੋ ਜਾਏਗਾ। ਇਸ ਕਰਕੇ ਕੁਝ ਪੱਤੇ ਅਸੀਂ ਰੱਖ ਲਏ ਅਤੇ ਫਿਰ ਵੀ ਦੋ ਚਾਰ ਦਿਨ ਜਿਹੜਾ ਇਹਦਾ ਰਹਿ ਸਕੇ ਅਤੇ ਕਿਸੇ ਵੀ ਦਾ ਵੀ ਭਲਾ ਹੋ ਸਕੇ, ਕਿਸੇ ਨੂੰ ਕੋਈ ਮਾਈਗ੍ਰੇਨ, ਕੋਈ ਰੇਸ਼ਾ ਕਫ ਆ, ਛਿੱਕਾਂ ਆਉਂਦੀਆਂ ਬਾਰ-ਬਾਰ, ਉਹ ਠੀਕ ਹੋ ਸਕੇ। ਮਿਕਸੀ ਨਾਲ ਅਸੀਂ ਤਾਂ ਕੱਢਿਆ ਥੋੜ੍ਹਾ ਵੱਧ, ਉਹਦੇ ਪੱਤਾ ਇੱਕ ਪੱਤਾ ਹੀ ਬੜਾ ਵਾ ਇਹਦੇ ਕੱਢਣ ਵਾਸਤੇ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕਿਸੇ ਵੀ ਵੀਰ ਭਰਾ ਦਾ ਭਲਾ ਹੋ ਸਕੇ। ਇਹਦਾ ਅਸੀਂ ਕੋਈ ਪੈਸਾ ਨਹੀਂ ਚਾਰਜ ਕਰਦੇ, ਇਹ ਫਰੀ ਆਫ ਕੋਸਟ ਆ। ਵੀ ਕਿਸੇ ਵੀ ਵੀਰ ਭਰਾ ਨੂੰ ਕੋਈ ਰੇਸ਼ਾ ਕਫ ਆ, ਮਾਈਗ੍ਰੇਨ ਆ, ਦਸ ਦਸ ਸਾਲ ਤੋਂ ਲੋਕਾਂ ਨੂੰ ਕਫ ਦੇ ਡਿੱਗਦਾ, ਇਹਦਾ ਬਹੁਤ ਹੀ ਜ਼ਿਆਦਾ ਬੈਨੀਫਿਟ ਹੈ। ਇਹ ਹਲਦੂ ਦੇ ਪੱਤੇ ਆ। ਇਹ ਕੋਈ ਮਾਤਾ ਜਿਸ ਨੇ ਇਹਦਾ ਉਹ ਜਿਸ ਤਰ੍ਹਾਂ ਉਹਦੀ ਉਹ ਇਹਦੇ ਪੱਤਿਆਂ ਦਾ ਰਸ ਕੱਢ ਕੇ ਨੱਕ 'ਚ ਪਾਉਂਦੀ ਅਤੇ ਉਹਦੇ ਨਾਲ ਬਹੁਤ ਬੈਨੀਫਿਟ ਸੀ। ਇਹ ਕਿ ਇਸ ਇਸੇ ਤਰ੍ਹਾਂ ਕਿਸੇ ਵੈਦ ਨੇ ਸਾਨੂੰ ਇਹ ਗੱਲ ਦੱਸੀ ਅਤੇ ਅਸੀਂ ਇਸ ਕਰਕੇ ਹੁਣ ਉਹਦੇ ਪੱਤੇ ਉੱਥੋਂ ਮੰਗਵਾਏ। ਅਸੀਂ ਆਖਿਆ ਇਸ ਕਰਕੇ ਸੋਚਿਆ ਵੀ ਇਹਦੀ ਵੀਡੀਓ ਬਣਾ ਕੇ ਵੀ ਪਾਈ ਜਾਵੇ ਤਾਂ ਕਿ ਇਹ ਜਿਹੜਾ ਹੋਰ ਵੀ ਕਿਸੇ ਨੂੰ ਪਤਾ ਲੱਗ ਸਕੇ ਹਲਦੂ ਦੇ ਪੌਦੇ ਬਾਰੇ, ਰੇਸ਼ੇ ਕਫ ਬਾਰੇ। ਅਤੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰਿਓ ਕਿ ਕਿਸੇ ਵੀ ਭਰਾ ਦਾ ਭਲਾ ਹੋ ਸਕੇ। ਧੰਨਵਾਦ।